ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਮੌਜੂਦ ਹਾਂ ਪਿੰਡ ਦੁੱਗਰੀ, ਜ਼ਿਲ੍ਹਾ ਰੋਪੜ ਵਿਖੇ, ਜਿਹੜਾ 31ਵਾਂ ਅਲੌਕਿਕ ਨਗਰ ਕੀਰਤਨ ਨਿਕਲ ਰਿਹਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੈਰਾਗਮਈ ਦਿਹਾੜੇ ਨੂੰ ਸਮਰਪਿਤ ਆ। ਉਹ ਨਗਰ ਕੀਰਤਨ ਅੱਜ ਪਿੰਡ ਦੁੱਗਰੀ ਵਿਖੇ ਪਹੁੰਚਿਆ। ਰਾਤ ਤੜਕੇ ਹੁੰਦੇ ਸਾਰ ਇੱਥੇ ਪਹੁੰਚਿਆ ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਤੇ ਇੱਥੇ ਕੁਝ ਦੇਰ ਲਈ ਦੀਵਾਨ ਲੱਗੂਗਾ, ਗੁਰਬਾਣੀ ਸੁਣਾਈ ਜਾਊਗੀ ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਵਧਾਂਗੇ ਤੇ ਅੱਗੇ ਜਿੱਦਾਂ ਵੀ ਹੋਊਗਾ ਤੁਹਾਨੂੰ ਆਪਾਂ ਜਾਣਕਾਰੀ ਆ ਜਿਹੜੀ ਦਿੰਦੇ ਰਵਾਂਗੇ ਤੇ ਬਣੇ ਰਹੋ ਆਪਣੇ ਚੈਨਲ ਨਾਲ, ਦੇਖਦੇ ਰਹੋ। ਤੇ ਸੰਗਤ ਨੇ ਵਿਸ਼ਰਾਮ ਕੀਤਾ ਇੱਥੇ, ਆਪਣੇ ਤੰਬੂ ਗੱਡੇ ਵਿਸ਼ਰਾਮ ਕੀਤਾ ਤੇ ਹੁਣ ਸਵੇਰੇ ਪ੍ਰਸ਼ਾਦਾ ਪਾਣੀ ਛਕ ਕੇ, ਇਸ਼ਨਾਨ ਕਰਕੇ ਤੇ ਅੱਗੇ ਚਾਲੇ ਪਾਉਣਗੇ ਜੀ। ਠੀਕ ਆ ਜੀ, ਦੇਖ ਸਕਦੇ ਹੋ ਸੰਗਤ ਜਿਹੜੀ ਕਿ ਇਸ਼ਨਾਨ ਕਰਕੇ ਬਾਹਰ ਨਿਕਲਦੀ ਹੋਈ ਤੇ ਇੱਧਰ ਸੰਗਤ ਆ ਜਿਹੜੀ ਕਿ ਇੱਧਰ ਇਸ਼ਨਾਨ ਪਾਣੀ ਦੇਖੋ ਕਰ ਰਹੀ ਆ।
ਜਿਹੜੇ ਅਗਲੇ ਸਾਲ ਲੈ ਕੇ ਆਵਾਂਗੇ, ਉਹ ਇੱਥੇ ਜਮ੍ਹਾਂ ਕਰਾ ਦਾਂਗੇ।
ਰਾਤੀ ਨਗਰ ਕੀਰਤਨ ਪਿੰਡ ਦੁੱਗਰੀ ਵਿਖੇ ਪਹੁੰਚਿਆ। ਤੁਸੀਂ ਦੇਖ ਸਕਦੇ ਹੋ ਸੰਗਤ ਨੇ ਇੱਥੇ ਰਾਤੀ ਵਿਸ਼ਰਾਮ ਕੀਤਾ। ਇਹ ਗੁਰੂ ਘਰ ਆ ਉਹ, ਤੇ ਵਿਸ਼ਰਾਮ ਕਰਕੇ ਅੱਜ ਜਿਹੜਾ ਕਿ 10-11 ਵਜੇ ਤੱਕ, 12 ਵਜੇ ਤੱਕ ਇਹ ਜਿਹੜਾ ਨਗਰ ਕੀਰਤਨ ਇੱਥੋਂ ਰਵਾਨਾ ਹੋਵੇਗਾ। ਅੱਗੇ ਅੱਗੇ ChamkaurSahib ਇਹ ਪਹੁੰਚੇਗਾ ਨਗਰ ਕੀਰਤਨ। ਅੱਜ ਪਿੰਡਾਂ ਵਿੱਚ ਦੀ ਹੁੰਦਾ ਹੋਇਆ, ਆਪਣੇ ਪੜਾਅ ਲਗਾਉਂਦਾ ਹੋਇਆ, ਸੰਗਤ ਨੂੰ ਦਰਸ਼ਨ ਦਿੰਦਾ ਹੋਇਆ। ਤੇ ਸੰਗਤ ਦੇਖਦੇ ਆ, ਪਿੱਛੇ ਤੋਂ ਦੇਖਦੇ ਆਉਂਦੇ ਆ ਕਿ ਬੜੀ ਉਤਸ਼ਾਹਿਤ ਹੁੰਦੀ ਆ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ ਲਈ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਕਿ ਬੀਬੀਆਂ ਪ੍ਰਸ਼ਾਦਾ ਪਕਾ ਰਹੀਆਂ ਨੇ। ਜਿਹੜੇ ਕਿ ਸੰਗਤ ਲਈ ਦੇਖ ਸਕਦੇ ਹੋ ਵੀ ਪਰੌਂਠੇ ਪੱਕ ਰਹੇ ਆ ਦੇਸੀ ਘਿਓ ਦੇ ਵਿੱਚ, ਇੰਨੀ ਸੇਵਾ ਕਰ ਰਹੀ ਆ ਸੰਗਤ। ਦੇਖੋ ਸੰਗਤ ਜਿਹੜੀ ਕਿ ਦੇਖ ਸਕਦੇ ਹੋ ਤਨੋਂ ਮਨੋਂ ਸੇਵਾ ਕਰਨ ਦੇ ਵਿੱਚ ਜੁਟੀ ਹੋਈ ਆ ਤੇ ਇੱਧਰ ਜਿਹੜਾ ਕਿ ਪ੍ਰਸ਼ਾਦਾ ਛਕ ਰਹੀ ਆ ਸੰਗਤ।
ਦੇਖ ਸਕਦੇ ਹੋ ਸੰਗਤ ਆ ਜਿਹੜੀ ਕਿ ਪੰਗਤ ਦੇ ਵਿੱਚ ਬੈਠ ਕੇ ਜਿਹੜੀ ਕਿ ਪ੍ਰਸ਼ਾਦਾ ਛਕ ਰਹੀ ਆ।
ਮੈਨੂੰ ਇਹ ਗੱਲ ਲੱਗੇ ਪਜਾਮੇ ਦੇ ਮਗਰ ਦੇਖੀ।
ਤਾਂ ਦੇਖ ਸਕਦੇ ਹੋ ਤੁਸੀਂ ਨੌਜਵਾਨ ਜਿਹੜੇ ਕਿ ਪੱਗਾਂ ਦੀ ਪੂਣੀ ਕਰ ਰਹੇ ਆ ਨਗਰ ਕੀਰਤਨ ਤੇ ਅੱਗੇ ਰਵਾਨਾ ਹੋਣ ਲਈ। ਇਸ਼ਨਾਨ ਪਾਣੀ ਕਰਕੇ ਹੁਣ ਅੱਗੇ ਆਪਣੇ ਜਿਹੜੇ ਕਿ ਕਹਿ ਲਓ ਪੱਗਾਂ ਸਜਾ ਕੇ, ਦਸਤਾਰਾਂ ਸਜਾ ਕੇ ਅੱਗੇ ਚੱਲਾਂਗੇ। ਫਿਰ ਅਗਲੇ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ। ਅੱਗੇ ਅੱਜ ਕਿਹੜੀ ਜਗ੍ਹਾ ਜਾਣਾ ਜੀ?
ਅੱਜ ChamkaurSahib ਜਾਣਾ ਬਾਬਾ ਜੀ।
ਠੀਕ ਹੈ ਜੀ। ਕਦੋਂ ਕੁ ਚੱਲੂਗਾ ਜੀ ਨਗਰ ਕੀਰਤਨ?
ਬਸ ਚੱਲਣ ਵਾਲੀ ਤਿਆਰੀ ਹੈ, 1 ਘੰਟੇ ਤੱਕ ਚੱਲ ਪੈਣਾ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਨੌਜਵਾਨ ਆ, ਉਹ ਕਹਿ ਰਹੇ ਕਿ 1 ਘੰਟੇ ਤੱਕ ਜਿਹੜਾ ਨਗਰ ਕੀਰਤਨ ਆ ਉਹ ਅੱਗੇ ਵਧੇਗਾ। ਤੇ ਤੁਸੀਂ ਦੇਖ ਸਕਦੇ ਹੋ 31ਵਾਂ ਅਲੋਕਿਕ ਦਸਮੇਸ਼ ਪੈਦਲ ਮਾਰਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿਲ੍ਹਾ ਆਨੰਦਗੜ੍ਹ ਨੂੰ ਛੱਡਣ ਦੇ ਇਤਿਹਾਸਿਕ ਤੇ ਵੈਰਾਗਮਈ ਦਿਹਾੜੇ ਕਿਲ੍ਹਾ ਛੋੜ ਦਿਵਸ ਨੂੰ ਸਮਰਪਿਤ ਆ ਇਹ ਨਗਰ ਕੀਰਤਨ। ਤਾਂ ਤੁਸੀਂ ਇਸ ਨਗਰ ਕੀਰਤਨ ਦੇ ਦਰਸ਼ਨ ਕਰ ਸਕਦੇ ਹੋ ਆਪਣੇ ਚੈਨਲ ਤੇ, ਆਪਣੇ ਪੇਜ ਦੇ ਉੱਤੇ, ਫੇਸਬੁੱਕ, YouTube ਦੇ ਉੱਤੇ। ਤਾਂ ਦੇਖ ਸਕਦੇ ਹੋ ਨਗਰ ਕੀਰਤਨ ਦੀਆਂ ਤਿਆਰੀਆਂ ਜਿਹੜੀਆਂ ਕਿ ਰਵਾਨਾ ਹੋਣ ਦੀਆਂ ਹੋ ਰਹੀਆਂ ਨੇ। ਤਰਪਾਲਾਂ ਵਗੈਰਾ ਸਭ ਟਰਾਲੀ ਤੋਂ ਉਤਾਰ ਕੇ, ਸਭ ਸਫਾਈ ਕਰਕੇ ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜਿਹੜੀ ਪਾਲਕੀ ਵਾਲੀ ਟਰਾਲੀ ਆ ਉਹ ਐਨ ਤਿਆਰ ਕਰ ਦਿੱਤੀ ਗਈ ਆ। ਦੇਖੋ, ਕਰੋ ਦਰਸ਼ਨ ਗੁਰੂ ਸਾਹਿਬ ਦੇ ਪਾਲਕੀ ਦੇ।
ਉਧਰ ਜਾਂਦਿਆਂ ਨੂੰ ਪੂਰਾ ਪੂਰਾ ਜਿਹੜਾ ਹੁੰਦਾ ਉੱਥੋਂ ਦੀ ਗੁਰਦੁਆਰੇ ਕੋਲ।
ਦੇਖਿਓ।
ਉਹ ਨਹੀਂ ਨਹੀਂ, ਆ ਭਰਾ, ਨਹੀਂ ਲੈ ਕੇ ਆਣੀ। ਨਹੀਂ ਲੈ ਕੇ ਬਾਅਦ ਚ ਦੇਖਾਂਗੇ, ਬਾਅਦ ਚ।
ਗੱਡੀ ਪਰੇ ਕਰਾਉਂਦੇ ਯਾਰ। ਆ ਗਿਆ ਹੈਗਾ, ਬਾਈ ਜੀ ਨੂੰ ਕਿਹਾ ਸੀ ਮੈਂ ਆ ਕੇ।
ਹੈਗਾ, ਹੈਗਾ।
ਬਾਈ ਚੜ੍ਹ ਜਾ ਉੱਪਰ ਯਾਰ, ਉਹ ਮਾਲ ਕੱਢ।
ਇੱਥੇ ਲਾ ਦੋ। ਉਹਨੇ ਕਰੀ ਜਾਂਦੇ, ਕਰੀ ਜਾਂਦੇ।
ਯਾਰ ਬਸ ਆਹ ਲੱਭੇ ਦੋ ਕੀ ਆ, ਮੈਨੂੰ ਲੱਭ ਕੇ ਦੱਸ ਤਾਂ ਹੈ ਸੀ।
ਪਤਾ ਨਹੀਂ ਕਿ
ਬਾਈ ਜੀ, ਆਪਾਂ ਕਿਹੜੀ ਜਗ੍ਹਾ ਤੋਂ ਜੀ?
ਜੈਪੁਰ ਜੀ।
ਠੀਕ ਹੈ ਜੀ, ਤੇ ਆਪਾਂ ਨਗਰ ਕੀਰਤਨ ਦੇ ਨਾਲ ਯਾਤਰਾ ਕਰ ਰਹੇ ਹਾਂ ਜੀ?
ਹਾਂਜੀ।
ਠੀਕ ਹੈ ਜੀ, ਕਿਹੜੀ ਜਗ੍ਹਾ ਤੋਂ ਨਾਲ ਰਲੇ ਜੀ?
ਆਪਣੇ Anandpur Sahib ਤੋਂ।
ਠੀਕ ਹੈ ਜੀ, ਤੇ ਅੱਗੇ ਕਿੱਥੇ ਤੱਕ ਜਾਓਗੇ ਜੀ?
ਇੱਥੇ ਜੀ ChamkaurSahib ਤੱਕ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ। ਕੋਈ ਹੋਰ ਕੋਈ ਗੱਲਬਾਤ?
ਬਸ ਸਭ ਚੜ੍ਹਦੀ ਕਲਾ।
ਨਾ? ਹਾਂਜੀ। ਠੀਕ ਹੈ।
ਕੋਈ ਪਰੇਸ਼ਾਨੀ ਨਹੀਂ, ਆਨੰਦ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ। ਜੈਪੁਰ ਤੋਂ ਆਏ ਹੋ?
ਹਾਂਜੀ, ਜੈਪੁਰ।
ਠੀਕ ਹੈ ਜੀ। ਤਾਂ ਦੇਖ ਸਕਦੇ ਹੋ ਤੁਸੀਂ, ਬਾਈ ਹੁਣੀ ਇਸ ਨਗਰ ਕੀਰਤਨ ਦੇ ਦਰਸ਼ਨ ਕਰਨ ਦੇ ਲਈ ਤੇ ਨਾਲ ਕਹਿ ਲਓ ਯਾਤਰਾ ਕਰਨ ਦੇ ਲਈ, ਸੇਵਾ ਕਰਨ ਦੇ ਲਈ ਰਾਜਸਥਾਨ ਤੋਂ ਚੱਲ ਕੇ, ਜੈਪੁਰ ਤੋਂ ਚੱਲ ਕੇ Anandpur Sahib ਪਹੁੰਚੇ ਤੇ ਫਿਰ ਹੁਣ ਇਸ ਨਗਰ ਕੀਰਤਨ। ਆਪਾਂ ਨਾ ਕੱਪੜੇ ਧੋਣ ਵਾਲੇ ਸੀਗੇ ਆਪਣੇ, ਇੱਥੇ ਦੁੱਗਰੀ ਨਗਰ ਕੀਰਤਨ ਰੁਕਿਆ ਹੋਇਆ। ਆਪਾਂ ਕਿਸੇ ਹਨਾ ਘਰੇ ਸੀਗੇ, ਬਾਈ ਹੁਣਾਂ ਨੂੰ ਕਿਹਾ ਸੀਗਾ ਵੀ ਮਸ਼ੀਨ 'ਚ ਪਾ ਦਿਓ ਬਾਈ, ਸੁਕਾ ਦਿਓ ਕੱਪੜੇ। ਤਾਂ ਬਾਈ ਹੁਣੀ ਕਹਿੰਦੇ ਕੋਈ ਗੱਲ ਹੀ ਨਹੀਂ ਯਾਰ, ਸੇਵਾ ਵਾ, ਆਪਾਂ ਜ਼ਰੂਰ ਕਰਾਂਗੇ। ਤੇ ਉਹਨਾਂ ਨੇ ਆਪਣੇ ਕੱਪੜੇ ਜਿਹੜੇ ਕਿ ਧੋਤੇ ਸੀਗੇ। ਸਤਿ ਸ੍ਰੀ ਅਕਾਲ। ਕੱਢਤੇ?
ਨਹੀਂ ਨਹੀਂ, ਉਹ ਥੋੜੇ ਸੁੱਕਣੇ ਪਾਏ ਹੋਏ ਨੇ ਸਾਰੇ ਉੱਪਰ।
ਠੀਕ ਆ ਭੈਣੇ, ਠੀਕ ਆ, ਲਾ ਲਈਏ। ਠੀਕ ਆ, ਤਾਂ ਬਹੁਤ ਧੰਨਵਾਦ ਭੈਣੇ, ਚੰਗਾ ਕੱਪੜੇ ਧੋਣ ਲਈ।
ਕੋਈ ਨਾ ਜੀ, ਕੋਈ ਨਾ, ਤਾਂ ਕਿਆ ਹੋ ਗਿਆ?
ਠੀਕ ਹੈ ਜੀ।
ਸਾਡੀ ਸੇਵਾ ਸਹੀ।
ਆਏ ਭੈਣੇ, ਸੁੱਕਦੇ ਨਹੀਂ ਸੀਗੇ ਤਾਂ ਨਹੀਂ ਧੋਂਦੇ ਸੀਗੇ।
ਸੇਵਾ ਦਾ ਸਾਨੂੰ ਵੀ ਮੌਕਾ ਮਿਲਿਆ। ਹਾਂਜੀ।
ਮੈਂ ਕਿਹਾ ਸੁੱਕਦੇ ਨਹੀਂ ਸੀਗੇ ਵੀ ਮਸ਼ੀਨ ਦੇ ਵਿੱਚ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਤਾਂ ਲਾਈਟ ਭੱਜ ਗਈ, ਕਦੇ ਸੁੱਕ ਜਾਣੇ ਤੇ।
ਠੀਕ ਠੀਕ ਹੈ ਜੀ, ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ, ਕੋਈ ਨਾ, ਕੋਈ ਨਾ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਭੈਣ ਉਹਨਾਂ ਨੇ ਆਪਣੇ ਕੱਪੜੇ ਆ ਸਾਰੇ ਧੋ ਕੇ, ਆ ਦੇਖੋ ਲਾਈਟ ਚਲੀ ਗਈ ਸੀ, ਫਿਰ ਵੀ ਉਹਨਾਂ ਨੇ ਦੇਖੋ ਧੁੱਪੇ ਨਾ ਕੋਠੇ ਦੇ ਉੱਤੇ ਪਾਏ ਹੋਏ ਆ। ਦੇਖ ਸਕਦੇ ਹੋ ਤੁਸੀਂ ਆਲਾ ਦੁਆਲਾ ਪਿੰਡ ਦੁੱਗਰੀ ਦਾ। ਤੇ ਉਹਨਾਂ ਨੇ ਆ ਪਾਏ ਸੀ, ਮੈਂ ਇਕੱਠੇ ਕਰ ਲਏ, ਚਲੋ ਉਹਨਾਂ ਨੇ ਇਕੱਲੇ ਇਕੱਲੇ ਪਾਏ ਹੋਏ ਸੀ ਤਾਂ ਸੁੱਕ ਗਏ। ਤੇ ਬਹੁਤ ਧੰਨਵਾਦ ਭੈਣ ਉਹਨਾਂ ਦਾ। ਦੇਖੋ ਇਦਾਂ ਹਨਾ ਵੀ ਬਹੁਤ ਦੁਨੀਆ ਚੰਗੀ ਵੀ ਆ, ਜਿੱਦਾਂ ਕਿ ਕਹਿ ਲਓ ਆਪਾਂ ਕਹਿ ਦਈਏ ਆਪਣੇ ਉੱਪਰ ਵੀ ਹੁੰਦਾ ਵਾ ਆਪਾਂ ਕਿੱਦਾਂ ਦਾ ਬਿਹੇਵ ਕਰਦੇ ਹਾਂ। ਤੇ ਦੇਖੋ ਸੇਵਾ ਲਈ ਉਹ ਕਹਿੰਦੇ ਸਾਨੂੰ ਤਾਂ ਸੇਵਾ ਮਿਲ ਗਈ, ਸਾਨੂੰ ਇਦਾਂ ਬਹੁਤ ਲੱਗ ਰਿਹਾ ਵੀ ਸਾਡੇ ਘਰ।
ਹਾਂਜੀ, ਕੀ ਹਾਲ ਚਾਲ ਆ ਜੀ?
ਠੀਕ।
ਆਪਣਾ ਬਲੌਗ ਦੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਆ ਪਹਿਲਾਂ ਤਾਂ ਸਾਰਿਆਂ ਨਾਲੋਂ। ਤੇ ਆਪਾਂ ਨਗਰ ਕੀਰਤਨ ਦੇ ਉੱਤੇ ਆ ਤੇ ਨਗਰ ਕੀਰਤਨ ਪਿੰਡ ਦੁੱਗਰੀ ਤੋਂ ਜਿਹੜਾ ਕਿ ਇੱਥੋਂ ਰਵਾਨਾ ਹੋ ਚੁੱਕਿਆ ਤੇ ਆਪਾਂ ਵੀ ਪਿੱਛੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਕਿੱਥੇ ਪੜਾਅ ਲੱਗਦਾ ਤੇ ਕਿੱਦਾਂ ਦੀਵਾਨ ਸਜਦਾ, ਸਤਸੰਗ ਤੇ ਸੰਗਤਾਂ ਦੇ ਕਰਾਵਾਂਗੇ ਦਰਸ਼ਨ। ਬਣੇ ਰਹੋ ਨਾਲ, ਆਪਣੇ ਸਤਸੰਗ ਸੁਣਿਓ ਤੁਸੀਂ ਵੀ। ਤੇ ਜਿਹੜਾ ਕਿ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦਸ਼ਮੇਸ਼ ਪੈਦਲ ਮਾਰਚ 31ਵਾਂ ਪੈਦਲ ਮਾਰਚ ਹੈ, ਬਾਬਾ ਜੋਰਾ ਸਿੰਘ ਜੀ ਨੇ ਮਹਿਤੀਵਾਣੀ ਵਾਲਾ ਸਾਹਿਬ ਨੇ ਸ਼ੁਰੂ ਕੀਤਾ ਸੀਗਾ। ਤੇ ਆਜੋ ਆਪਾਂ ਚਲੋ ਮਿਲਦੇ ਹਾਂ ਅੱਗੇ, ਦੇਖਦੇ ਹਾਂ। ਦੇਖੋ ਬੀਬੀਆਂ ਜਿਹੜੀਆਂ ਕਿ ਸੇਵਾ ਕਰਨ ਲੱਗੀਆਂ ਹੋਈਆਂ, ਪਰੌਂਠੇ ਪੱਕ ਰਹੇ ਆ ਜਿਹੜੇ ਨਗਰ ਕੀਰਤਨ ਵਾਲੀ ਸੰਗਤ ਆ ਉਹਨਾਂ ਦੀ ਸੇਵਾ ਦੇ ਲਈ, ਪ੍ਰਸ਼ਾਦੇ ਪਾਣੀ ਦੇ ਲਈ ਦੇਖ ਸਕਦੇ ਹੋ ਤੁਸੀਂ। ਬੀਬੀਆਂ ਉੱਧਰ ਆਟਾ ਗੁੰਨ ਰਹੀਆਂ। ਬੀਬੀ ਕਿਹੜੇ ਪਿੰਡ ਤੋਂ?
ਰਾਏ ਦੁੱਗਰੀ ਤੋਂ ਜੀ।
ਕਿਹੜੇ ਪਿੰਡ ਤੋਂ ਬੀਬੀ? ਇੱਥੋਂ ਹੀ ਆ ਬੀਬੀ? ਠੀਕ ਹੈ ਜੀ। ਤੇ ਨਗਰ ਕੀਰਤਨ ਬੀਬੀ ਹਰ ਸਾਲ ਆਉਂਦਾ ਉਰੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸੇਵਾ ਕਰਨ ਬੀਬੀ ਤੁਸੀਂ ਆਉਂਦੇ ਹੋ ਹੈਂ?
ਹਾਂਜੀ, ਸਾਰੇ ਨਗਰ ਵਾਸੀ ਆਲੇ ਦੁਆਲੇ ਦੇ ਸਭ ਆਉਂਦੇ ਆ।
ਠੀਕ ਹੈ ਜੀ। ਕਿੱਦਾਂ ਮਹਿਸੂਸ ਹੁੰਦਾ ਜੀ ਆਹ ਦਿਨਾਂ ਦੇ ਵਿੱਚ ਜਿੱਦਾਂ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ?
ਬਹੁਤ ਸ਼ਹਾਦਤਾਂ, ਬਾਬਾ ਜੀ ਦੀਆਂ ਸ਼ਹਾਦਤਾਂ ਨੂੰ ਯਾਦਗਿਰੀ ਆ।
ਹਾਂਜੀ।
ਉਹਨਾਂ ਨੂੰ ਸਭ ਪ੍ਰਣਾਮ ਕਰਦੇ ਆ ਜਿਨ੍ਹਾਂ ਦੀ ਸ਼ਹੀਦੀਆਂ।
ਹਾਂਜੀ ਹਾਂਜੀ। ਇਤਿਹਾਸਿਕ ਗੁਰੂ ਘਰ ਆ, ਤੁਹਾਨੂੰ ਆਪਾਂ ਇੱਕ ਕੈਮਰੇ ਦੇ ਵਿੱਚ ਵੀ ਦਿਖਾਉਂਦੇ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਪ੍ਰਸ਼ਾਦਾ ਪਾਣੀ ਵੀ ਜਿਹੜਾ ਕਿ ਚੱਲ ਰਿਹਾ ਵਾ, ਸੇਵਾ ਕਰ ਰਹੀ ਆ ਸੰਗਤ। ਤੁਸੀਂ ਦੇਖੋ ਸੰਗਤ ਦੇ ਲਈ ਪਰੌਂਠੇ, ਦਹੀਂ ਤੇ ਜਿਹੜਾ ਕਿ ਚਾਹ ਦਾ, ਦੁੱਧ ਦਾ ਲੰਗਰ ਲਾਇਆ ਗਿਆ ਵਾ। ਸਤਿ ਸ੍ਰੀ ਅਕਾਲ ਬਾਪੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਇਹ ਗੁਰੂ ਘਰ ਆ ਜਿਹੜਾ ਕਿ ਇਤਿਹਾਸਿਕ ਗੁਰੂ ਘਰ ਆ।
ਹਾਂਜੀ।
ਇੱਥੇ ਗੁਰੂ ਤੇਗ ਬਹਾਦਰ ਜੀ।
ਹਾਂ ਜੀ, ਆ ਮੈਂ।
ਦੱਸੋ ਤੁਹਾਨੂੰ ਥੋੜਾ ਵੀ ਆਏ ਸੀ ਉਰੇ?
ਹਾਂਜੀ, ਉਠਾਏ ਤੇ ਆ ਬੋਰਡ ਸਾਹਿਬ ਜੱਦੇ ਹੀ ਹੈ ਜੀ।
ਠੀਕ ਹੈ ਜੀ। ਅੱਛਾ, ਪੁਰਾਣੇ ਆ ਸਾਰੇ।
ਹਾਂਜੀ।
ਠੀਕ ਹੈ ਜੀ। ਕੋਈ ਹੋਰ ਗੱਲਬਾਤ ਬਾਪੂ ਜੀ ਉਰੇ ਦੀ?
ਗੱਲਬਾਤ ਇੱਕ ਤਾਂ ਜੀ ਆਪਣੇ ਸੋਕੜਾ ਬੱਚੇ ਨੂੰ, ਇੱਕ ਉੱਥੋਂ ਜਨਾਨੀ ਨੂੰ, ਇਹ ਪੱਕੇ ਇਲਾਜ ਹੈ ਜੀ।
ਹਾਂਜੀ। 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 ਅੱਛਾ ਜੀ, ਇੱਥੇ।
ਹਾਂ, ਉਹਦਾ ਜਿਹੜਾ ਮਿਹਨਤ ਕਰੂਗਾ ਉਹ ਉਹਨੂੰ ਵੇਲ ਹੋਰ ਵੀ ਦੇਣਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਹਾਂ, ਵੰਡਾ ਦੇਣਗੇ ਜੀ। ਹਾਂਜੀ, ਇਹ ਪੱਕੇ ਚੀਜ਼, ਇਹ ਪੱਕੀਆਂ ਚੀਜ਼ਾਂ।
ਯਾਨੀ ਸੁੱਖ ਸੁੱਖੇ ਤੋਂ ਇਹ ਇਲਾਜ ਹੈ, ਯਾਨੀ ਕਿ ਇੱਥੇ ਪੱਕੀਆਂ ਚੀਜ਼ਾਂ। ਠੀਕ ਹੈ ਜੀ, ਵੀ ਆਰਾਮ ਆਉਂਦਾ ਵਾ।
ਹਾਂਜੀ, ਕੋਈ ਪੈਸਾ ਟੁੱਕਰ ਕੋਈ ਨਹੀਂ, ਜੋ ਮਰਜ਼ੀ ਕਰੇ ਬੰਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹੁਣ ਆਹ ਦੇਖ ਲਓ ਤੁਸੀਂ, ਹੁਣ ਬਹੁਤ ਮਾਨਤਾ ਹੋਣ ਲੱਗ ਗਈ।
ਅਰਦਾਸ ਬੇਨਤੀ ਕਰਨੀ ਹੈ ਮਹਾਰਾਜ ਨੂੰ। ਹਾਂਜੀ।
ਅੱਗੇ ਘਟਤਾ ਜੀ ਜਗ੍ਹਾ, ਦੁਨੀਆ ਮਾੜੀ ਮੋਟੀ ਗਰੀਬ ਜਨਤਾ ਸੀ, ਉਹਦੇ ਨਾਲ ਫਿਰ ਘੱਟ ਆਉਂਦੇ ਤੇ।
ਅੱਛਾ ਜੀ। ਹਾਂਜੀ ਹਾਂਜੀ, ਹਾਂ ਜਿੱਦਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਪੜ੍ਹੇ ਲਿਖੇ ਹੋ ਗਏ।
ਹੁਣ ਜਿੱਦਾਂ ਪੜ੍ਹੇ ਲਿਖੇ ਹੋ ਗਏ ਲੋਕ, ਲੋਕਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਇਤਿਹਾਸ ਆ ਗੁਰੂ ਸਾਹਿਬ ਨਾਲ ਜੁੜੇ ਹੋਏ ਆ, ਹਨਾ, ਉਸ ਸਥਾਨਾਂ ਨੂੰ ਹੁਣ ਜਿਹੜੇ ਕਿ ਸਾਂਭਣ ਲੱਗ ਗਏ।
ਹਾਂਜੀ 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 ਹਾਂ।
ਹਾਂਜੀ ਹਾਂਜੀ, ਠੀਕ ਆ ਬਾਪੂ ਜੀ, ਬਹੁਤ ਚੰਗਾ ਲੱਗਿਆ ਗੱਲ ਕਰਕੇ।
ਆਹ ਸਥਾਨ ਬਣਿਆ ਜੀ, ਪਰ ਆਹ ਸਰੋਵਰ ਹੈ, ਆਹ ਬਾਬਿਆਂ ਸ਼ਹੀਦਾਂ ਸਿੰਘਾਂ ਦਾ, ਆਹ ਦਰਬਾਰ ਸਾਹਿਬ ਹੈ ਇੱਧਰ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਰੋਵਰ ਕਿੱਧਰ ਆ ਬਾਪੂ ਜੀ?
ਹਾਂਜੀ ਹਾਂਜੀ, ਸਰੋਵਰ ਹੈ ਪਰਲੇ ਪਾਸੇ ਜੀ।
ਸਰੋਵਰ ਕਿੱਧਰ ਆ? ਅੱਛਾ, ਠੀਕ ਹੈ ਜੀ, ਉੱਧਰ।
ਹਾਂ, ਉਹ ਗਾਹਾਂ ਲੰਘ।
ਠੀਕ ਹੈ ਜੀ, ਜਿੱਧਰ ਸੰਗਤਾਂ ਨੇ ਇਸ਼ਨਾਨ, ਜਿੱਧਰ ਕੀਤਾ ਇਸ਼ਨਾਨ ਪਾਣੀ, ਹਨਾ, ਡੇਰਾ ਲਾਇਆ।
ਹਾਂਜੀ ਹਾਂ, ਹਾਂ, ਹਰ ਇੱਕ ਚੀਜ਼ ਹੈ ਜੀ।
ਠੀਕ ਹੈ ਜੀ, ਠੀਕ ਆ ਬਾਪੂ ਜੀ।
ਹਾਂਜੀ।
ਤਾਂ ਤੁਸੀਂ ਦੇਖ ਸਕਦੇ ਹੋ, ਬਾਪੂ ਜੀ ਨੇ ਦੱਸਿਆ ਵੀ ਇੱਥੇ ਇੱਦਾਂ ਇਲਾਜ ਆ ਜਿਹੜਾ ਬੱਚਿਆਂ ਦਾ ਤੇ ਬੀਬੀਆਂ ਦਾ, ਆਰਾਮ ਆਉਂਦਾ ਸੁੱਖ ਸੁੱਖੇ ਤੋਂ। ਤੁਸੀਂ ਦੇਖ ਸਕਦੇ ਹੋ, ਅੰਦਰ ਆਪਾਂ ਕਰਦੇ ਹਾਂ ਦਰਸ਼ਨ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਇਸ ਤਰ੍ਹਾਂ ਦਾ ਅੰਦਰ ਹੈਗਾ। ਤੇ ਇਹ ਜਿਹੜੇ ਬੋਰਡ ਵਗੈਰਾ ਸਾਰੇ ਇਹ ਪੁਰਾਤਨ ਸਮੇਂ ਤੋਂ ਹੀ ਆ, ਗੁਰੂ ਸਾਹਿਬ ਦੇ ਸਮੇਂ ਤੋਂ ਇਹ ਬੋਰਡ ਆ। ਤੁਸੀਂ ਦਰਸ਼ਨ ਕਰੋ ਇਹਨਾਂ ਦੇ ਘਰੇ ਬੈਠੇ ਜ਼ਰੂਰ। ਚਲੋ ਕੋਈ ਪ੍ਰਤੀਕਿਰਿਆ ਆਪਣੀ ਆਪਣੀ ਸੌਖਾ ਕੋਈ ਜ਼ਰੂਰ ਮਹਾਰਾਜ ਨੂੰ ਅਰਦਾਸ ਬੇਨਤੀ ਕਰਿਓ, ਤੁਹਾਡੀ ਪੂਰੀ ਹੋਵੇਗੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ ਇਹ, ਬੜਾ ਪਵਿੱਤਰ ਸਥਾਨ, ਪਿੰਡ ਦੁੱਗਰੀ ਜ਼ਿਲ੍ਹਾ ਰੋਪੜ ਦੇ ਵਿੱਚ ਮੌਜੂਦ ਆਪਾਂ।
ਪ੍ਰਸ਼ਾਦਾ ਜੀ, ਪ੍ਰਸ਼ਾਦਾ।
ਤਾਂ ਅੱਗੇ ਤੇ ਦੇਖ ਸਕਦੇ ਹੋ ਇਹ ਸਥਾਨ ਆ, ਦਰਬਾਰ ਸਾਹਿਬ ਆ। ਤਾਂ ਤੁਸੀਂ ਵੀ ਦਰਸ਼ਨ ਕਰੋ ਇਸ ਦਰਬਾਰ ਸਾਹਿਬ ਦੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਥਾਨ ਹੈ ਇਹ।